ਹਰੀ ਕ੍ਰਾਂਤੀ ਤੋਂ ਪਹਿਲਾਂ, ਖਾਸ ਤੌਰ ਤੇ 1940 ਤੋਂ ਪਹਿਲਾਂ ਜਿਹੜੇ ਹਾਲਾਤ ਸੀ, ਉਹ ਬਹੁਤ ਖਰਾਬ ਸੀਗੇ। ਭੋਜਨ ਨੂੰ ਲੈ ਕੇ ਮਾਰਾ-ਮਾਰੀ ਚੱਲਦੀ ਸੀ, ਭੋਜਨ ਹੁੰਦਾ ਨਹੀਂ ਸੀ, ਲੋਕਾਂ ਨੂੰ ਖਾਣ ਲਈ ਰੋਟੀ ਤੱਕ ਨਹੀਂ ਸੀ ਮਿਲਦੀ। ਵੱਡੇ ਪੱਧਰ ਤੇ ਭੋਜਨ ਦੀ ਸ਼ਾਰਟੇਜ ਸੀ ਦੁਨੀਆ ਦੇ ਵਿੱਚ। ਕਿਉਂ ਸੀ? ਕਿਉਂਕਿ ਜਿਹੜੀ ਐਗਰੀਕਲਚਰ, ਖੇਤੀਬਾੜੀ ਦੀ ਪੈਦਾਵਾਰ ਆ, ਉਹ ਹੈ ਹੀ ਨਹੀਂ ਸੀ, ਘੱਟ ਸੀ। ਖੇਤੀ ਕਰਨ ਲਈ ਕੋਈ ਸਾਧਨ ਨਹੀਂ ਸੀ, ਟਰੈਕਟਰ ਨਹੀਂ ਸੀ, ਟਰਾਲੀਆਂ ਨਹੀਂ ਸੀ, ਮਸ਼ੀਨਾਂ ਨਹੀਂ ਸੀ, ਕੰਬਾਈਨਾਂ ਨਹੀਂ ਸੀ। ਲੋਕ ਬਲਦਾਂ ਨਾਲ ਜਾਂ ਊਠਾਂ ਵਗੈਰਾ ਨਾਲ ਖੇਤੀ ਕਰਦੇ ਸੀ। ਪਾਣੀ ਲਾਉਣ ਲਈ ਸਾਧਨ ਨਹੀਂ ਸੀ, ਨਹਿਰਾਂ, ਕੱਸੀਆਂ, ਇਹਨਾਂ ਦਾ ਵਿਕਾਸ ਨਹੀਂ ਹੋਇਆ ਸੀ। ਲੋਕ ਫਸਲਾਂ ਬੀਜਣ ਲਈ, ਫਸਲਾਂ ਨੂੰ ਪਾਣੀ ਲਾਉਣ ਲਈ ਵਰਖਾ ਤੇ ਨਿਰਭਰ ਕਰਦੇ ਹੁੰਦੇ ਸੀ। ਲੋਕ ਸਬਸਿਸਟੈਂਸ ਫਾਰਮਿੰਗ ਕਰਦੇ ਸੀ। ਸਬਸਿਸਟੈਂਸ ਫਾਰਮਿੰਗ ਦਾ ਮਤਲਬ ਆ ਜਿੰਨੀ ਲੋੜ ਆ ਉਨੀ ਫਸਲ ਉਗਾ ਲਓ, ਖਾ ਲਓ, ਵੇਚਣ ਲਈ ਨਹੀਂ ਫਸਲ ਹੁੰਦੀ ਸੀ। ਵੇਚਦੇ ਹੋਣੇ ਆ ਜਿੱਥੇ ਜ਼ਿਆਦਾ ਉਪਜਾਊ ਕੋਈ ਹੋਣੀ ਆ, ਪਾਣੀ ਦੇ ਸਾਧਨ ਹੋਣੇ ਆ, ਉੱਥੇ ਲੋਕ ਵੇਚਦੇ ਹੋਣੇ ਆ, ਪਰ ਵੱਡੇ ਪੱਧਰ ਦੇ ਉੱਤੇ ਫਸਲਾਂ ਨਹੀਂ ਵੇਚੀਆਂ ਜਾਂਦੀਆਂ ਸੀ ਕਿਉਂਕਿ ਹੁੰਦੀਆਂ ਹੀ ਨਹੀਂ ਸੀ ਫਸਲਾਂ, ਆਪਦੇ ਖਾਣ ਜੋਗੀਆਂ ਹੀ ਫਸਲਾਂ ਹੁੰਦੀਆਂ ਸੀ। ਅਕਾਲ ਪੈ ਜਾਂਦੇ ਸੀ, ਲੋਕ ਮਾਲਨਿਊਟ੍ਰੀਸ਼ਨ ਦਾ ਸ਼ਿਕਾਰ ਸੀਗੇ, ਜ਼ਰੂਰੀ ਤੱਤ ਹੀ ਹੈ ਨਹੀਂ ਸੀ ਲੋਕਾਂ ਦੇ ਸਰੀਰਾਂ ਦੇ ਵਿੱਚ। ਜ਼ਿਆਦਾਤਰ ਏਸ਼ੀਆ ਤੇ ਅਫਰੀਕਾ ਦੇ ਦੇਸ਼ਾਂ ਦੇ ਵਿੱਚ ਰੈਗੂਲਰ ਅਕਾਲ ਪਏ, ਸੋਕੇ ਪਏ। ਇੰਡੀਆ, ਚਾਈਨਾ ਤੇ ਅਫਰੀਕਾ ਦੇ ਦੇਸ਼ਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਭੋਜਨ ਦੀ ਸ਼ਾਰਟੇਜ ਹੋ ਗਈ ਸੀ। ਕੋਈ ਹਾਈ ਯੀਲਡਿੰਗ ਵੈਰਾਈਟੀ, ਜਿਹਨੂੰ HYV ਕਹਿੰਦੇ ਆ, ਜਿਹਦੇ ਵਿੱਚ ਹਾਈਬ੍ਰਿਡ ਬੀਜ ਆ ਜਾਂਦੇ ਆ, ਹੈ ਹੀ ਨਹੀਂ ਸੀ। ਜਿਹੜੀਆਂ ਹੁੰਦੀਆਂ ਸੀ ਉਹ ਵੀ ਫਸਲਾਂ ਕਈ ਵਾਰ ਖਰਾਬ ਹੋ ਜਾਂਦੀਆਂ ਸੀ, ਕੋਈ ਉਹਨਾਂ ਨੂੰ ਕੀੜੇ ਪੈ ਗਏ, ਸੁੰਡੀ ਪੈ ਗਈ, ਹੋਰ ਉਹਨਾਂ ਦੇ ਲਈ, ਉਹਨਾਂ ਦੇ ਰੋਕਥਾਮ ਦੇ ਲਈ ਕੋਈ ਪ੍ਰਬੰਧ ਨਹੀਂ ਸੀ ਹੁੰਦੇ। ਜੇ ਫਸਲ ਹੁੰਦੀ ਸੀ, ਉਹਨੂੰ ਸਟੋਰ ਕਰਨ ਦੇ ਪ੍ਰਬੰਧ ਹੈ ਨਹੀਂ ਸੀ, ਉਹ ਗਲ ਜਾਂਦੀ ਸੀ, ਜ਼ਿਆਦਾ ਲੰਮਾ ਟਾਈਮ ਨਹੀਂ ਸੀ ਚੱਲਦੀ ਉਹ। ਉਦੋਂ ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ ਇੱਥੇ, ਇੰਡੀਆ ਦੀ ਗੱਲ ਕਰੀਏ ਜੇ ਆਪਾਂ, ਬਾਕੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਕਾਫੀ, ਤਾਂ ਉਹਨਾਂ ਦੀ ਪਾਲਿਸੀ ਇਹ ਹੁੰਦੀ ਸੀ ਕਿ ਜਿਹੜੀਆਂ ਕੈਸ਼ ਕ੍ਰੌਪਸ ਆ ਉਹ ਜ਼ਿਆਦਾ ਉਗਾਈਆਂ ਜਾਣ, ਦੂਸਰੀਆਂ ਫਸਲਾਂ ਉਗਾਉਣ ਤੇ ਉਹ ਉਹਨਾਂ ਨੂੰ ਉਤਸ਼ਾਹਿਤ ਹੀ ਨਹੀਂ ਕਰਦੇ ਸੀ, ਫਸਲਾਂ ਵੱਲ ਧਿਆਨ ਹੀ ਨਹੀਂ ਸੀਗਾ। ਕੈਸ਼ ਕ੍ਰੌਪ ਹੁੰਦੀਆਂ ਜਿਵੇਂ ਕਾਟਨ ਆ, ਚਾਹ, ਗੰਨਾ ਵਗੈਰਾ। ਫੂਡ ਕ੍ਰੌਪਸ ਨਹੀਂ ਸੀ ਉਗਾਉਂਦੇ ਉਹ ਜ਼ਿਆਦਾਤਰ, ਉਹ ਕੈਸ਼ ਕ੍ਰੌਪ ਉਗਾਉਂਦੇ ਸੀ। ਤਾਂ ਉਹ ਉਹਨਾਂ ਨੂੰ ਇੰਪੋਰਟ ਕਰਕੇ ਬਾਅਦ ਦੇ ਵਿੱਚ ਇੱਥੇ ਵੇਚਦੇ ਸੀਗੇ, ਐਕਸਪੋਰਟ ਕਰਦੇ ਸੀ, ਫਿਰ ਉੱਥੋਂ ਤਿਆਰ ਕਰਕੇ ਫਿਰ ਇੱਥੇ ਕੱਪੜਾ ਵਗੈਰਾ ਬਣਾ ਕੇ ਕਾਟਨ ਦਾ ਫਿਰ ਇੱਥੇ ਵੇਚਦੇ ਸੀ। ਇਹਦੇ ਕਰਕੇ ਵੀ ਦੁਨੀਆ ਦੇ ਵਿੱਚ ਫੂਡ ਕ੍ਰਾਈਸਿਸ ਆਇਆ ਹੋਇਆ ਸੀਗਾ। ਜਦੋਂ ਕੋਈ ਚੀਜ਼ ਘਟਦੀ ਆ, ਕਿਸੇ ਚੀਜ਼ ਦੀ ਸ਼ਾਰਟੇਜ ਹੋ ਜਾਂਦੀ ਆ, ਤਾਂ ਉਹਦੇ ਪ੍ਰਾਈਸ ਬਹੁਤ ਉੱਚੇ ਚਲੇ ਜਾਂਦੇ ਆ। ਇਹ ਇਕਨੋਮੀ ਦਾ ਇੱਕ ਰੂਲ ਆ। ਤਾਂ ਜਦੋਂ ਭੋਜਨ ਦੀ ਘਾਟ ਹੋਈ ਦੁਨੀਆ ਦੇ ਵਿੱਚ, ਤਾਂ ਭੋਜਨ ਦੇ ਰੇਟ ਬੜੇ ਵੱਧ ਗਏ, ਆਮ ਲੋਕਾਂ ਦੀ ਪਹੁੰਚ ਤੋਂ ਹੀ ਬਾਹਰ ਹੋ ਗਏ, ਭੋਜਨ ਖਰੀਦ ਹੀ ਨਹੀਂ ਪਾਉਂਦੇ ਸੀ ਉਹ। ਆਬਾਦੀ ਦਾ ਵਧਣਾ ਇੱਕਦਮ ਉਦੋਂ ਮਤਲਬ ਬਲਾਸਟ ਹੋਇਆ ਆਬਾਦੀ ਦੇ ਵਿੱਚ 1940, 50, 60 ਦੇ ਵਿੱਚ ਦਰਮਿਆਨ ਇੰਡੀਆ, ਚਾਈਨਾ ਜਾਂ ਦੁਨੀਆ ਦੇ ਬਾਕੀ ਦੇਸ਼ਾਂ ਦੇ ਵਿੱਚ। ਤਾਂ ਜਿਹੜੀ ਫੂਡ ਦੀ ਪੈਦਾਵਾਰ ਸੀ ਉਹ ਆਬਾਦੀ ਨਾਲ ਮੈਚ ਨਹੀਂ ਸੀ ਕਰ ਰਹੀ। ਤਾਂ ਇਸ ਤਰ੍ਹਾਂ ਦੇ ਹਾਲਾਤ ਉਦੋਂ ਬਣੇ ਹੋਏ ਸੀਗੇ। ਵੱਡੇ ਸੋਕੇ, ਵੱਡੇ ਅਕਾਲ ਦੁਨੀਆ ਦੇ ਵਿੱਚ ਪਏ, ਜਿਹਦੇ ਵਿੱਚ ਬੰਗਾਲ 1943 ਦੇ ਵਿੱਚ ਅਕਾਲ ਪਿਆ।
ਇਹਦੇ ਵਿੱਚ ਐਸਟੀਮੇਟ ਲੱਖਾਂ ਲੋਕਾਂ ਦੀ ਮੌਤ ਹੋ ਗਈ। ਇਹਦੇ ਵਿੱਚ ਵੀ ਕਾਰਨ ਉਹੀ ਆ ਕਿ ਅੰਗਰੇਜ਼ਾਂ ਦਾ ਇੱਥੇ ਅਧਿਕਾਰ ਸੀਗਾ, ਅੰਗਰੇਜ਼ਾਂ ਦਾ ਰੂਲ ਕਰਦੇ ਸੀ, ਅੰਗਰੇਜ਼ਾਂ ਦੀ ਗੌਰਮੈਂਟ ਸੀ ਇੱਥੇ, ਤਾਂ ਉਹਨਾਂ ਨੇ ਫੂਡ ਕ੍ਰੌਪ ਵੱਲ ਧਿਆਨ ਨਹੀਂ ਦਿੱਤਾ। ਦੂਸਰਾ ਜਿਹੜਾ ਬੰਗਾਲ ਆ, ਉੱਥੇ ਸਾਈਕਲੋਨ ਦਾ ਵੀ ਅਸਰ ਹੁੰਦਾ, ਸਾਈਕਲੋਨ ਦੀ ਵੀ ਉਹਨਾਂ ਨੂੰ ਮਾਰ ਝੱਲਣੀ ਪੈਂਦੀ ਆ। ਫਸਲਾਂ ਦੀਆਂ ਬਿਮਾਰੀਆਂ ਦਾ ਵੀ ਇੱਕ ਯੋਗਦਾਨ ਸੀ ਇਹਦੇ ਵਿੱਚ। ਵਰਲਡ ਵਾਰ ਦੂਜੇ ਦਾ ਵੀ ਇਹਦੇ ਵਿੱਚ ਯੋਗਦਾਨ ਸੀ। ਤਾਂ ਇਹਦੇ ਕਰਕੇ ਲੋਕਾਂ ਨੇ ਬੰਗਾਲ ਦੇ ਵਿੱਚ ਬਹੁਤ ਸੰਤਾਪ ਹੰਢਾਇਆ। ਦੂਜਾ ਵੱਡਾ ਅਕਾਲ ਪਿਆ ਦੁਨੀਆ ਦਾ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਅਕਾਲ ਚਾਈਨਾ ਦੇ ਵਿੱਚ 1959 ਤੋਂ 1961 ਦੇ ਦਰਮਿਆਨ ਇਹ ਅਕਾਲ ਪਿਆ। ਇਹਦੇ ਵਿੱਚ 15 ਮਿਲੀਅਨ ਦੇ ਕਰੀਬ ਲੋਕ ਤਕਰੀਬਨ ਮਰ ਗਏ। ਇਹਨੂੰ deadliest famine in the history ਕਿਹਾ ਜਾਂਦਾ। ਇੱਥੇ ਇਹਦੇ ਬਹੁਤ ਸਾਰੇ ਕਾਰਨ ਸੀ। ਇਹਦੇ ਵਿੱਚ ਇੱਕ ਸਰਕਾਰ ਦੀ, ਉੱਥੋਂ ਦੀ ਚਾਈਨਾ ਦੀ ਸਰਕਾਰ ਦੀ ਪਾਲਿਸੀ ਸੀਗੀ, ਜਿਹਦੇ ਵਿੱਚ ਫੋਰਸੀਫੁਲੀ ਉਹਨਾਂ ਨੇ ਜਿਹੜੇ ਛੋਟੇ ਲੈਂਡ ਹੋਲਡਰ ਸੀ, ਜਿਹੜੇ ਛੋਟੇ ਜ਼ਮੀਨ ਮਾਲਕ ਸੀ, ਉਹਨਾਂ ਨੂੰ ਹਟਾ ਕੇ ਛੋਟੀਆਂ ਜ਼ਮੀਨਾਂ ਨੂੰ ਇਕੱਠੀਆਂ ਕਰਕੇ ਵੱਡੇ ਵੱਡੇ ਰਕਬੇ ਬਣਾਤੇ ਤੇ ਉਹਦੇ ਤੇ ਸਰਕਾਰ ਦਾ ਅਧਿਕਾਰ ਸੀਗਾ। ਸਰਕਾਰ ਲੋਕਾਂ ਤੋਂ ਲੇਬਰ ਕਰਾਉਂਦੀ ਸੀ। ਤਾਂ ਇਹ ਸਿਸਟਮ ਕੋਲੈਪਸ ਹੋ ਗਿਆ, ਫੇਲ ਹੋ ਗਿਆ, ਜਿਹਦੇ ਕਰਕੇ ਉੱਥੇ ਭੁੱਖਮਰੀ ਆ ਗਈ। ਲਗਾਤਾਰ ਸੋਕੇ ਤੇ ਟਿੱਡੀ ਦਲ ਦਾ ਹਮਲਾ। ਟਿੱਡੀ ਦਲ ਵੀ ਉਦੋਂ ਹੁੰਦਾ ਸੀ, ਇਹਨੂੰ ਆਹਣ ਵੀ ਕਹਿੰਦੇ ਆ ਇੱਥੇ punjab ਦੇ ਵਿੱਚ। ਟਿੱਡੀਆਂ ਦਾ ਏਡਾ ਵੱਡਾ ਹਮਲਾ ਹੁੰਦਾ ਸੀ, ਸਾਰੀਆਂ ਫਸਲਾਂ ਖਾ ਜਾਂਦੀਆਂ ਸੀ ਉਹ। ਕੁਝ ਹੀ ਘੰਟਿਆਂ ਦੇ ਵਿੱਚ ਇਕੱਲੇ ਡੱਕੇ ਰਹਿ ਜਾਂਦੇ ਸੀ, ਬਾਕੀ ਸਾਰਾ ਛਕ ਛਕਾ ਜਾਂਦੀਆਂ ਸੀ। ਇਹਨੂੰ ਟਿੱਡੀ ਦਲ ਦੇ ਹਮਲੇ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹੁੰਦੇ ਸੀਗੇ। ਇਰਿਸ਼ ਦੇ ਵਿੱਚ ਪੋਟੈਟੋ ਅਕਾਲ ਪਿਆ 1845 ਤੋਂ 1852 ਦੇ ਵਿੱਚ। ਰਸ਼ੀਆ ਦੇ ਵਿੱਚ ਅਕਾਲ ਪਿਆ 1921-22 ਦੇ ਵਿੱਚ। ਇਥੋਪੀਆ ਦੇ ਵਿੱਚ ਅਕਾਲ ਪਿਆ 1888 ਚ, 1892 ਚ, 1973 ਚ, 1983 ਤੇ 1985 ਚ ਕਈ ਦਫਾ ਅਕਾਲ ਪਿਆ ਇੱਥੇ ਇਥੋਪੀਆ ਦੇ ਵਿੱਚ। ਤਾਂ ਇਹ ਇੱਕ ਕ੍ਰਾਈਸਿਸ ਸੀ ਇੱਕ ਤਰ੍ਹਾਂ ਦਾ ਦੁਨੀਆ ਦੇ ਸਾਹਮਣੇ ਭੋਜਨ ਦੀ ਥੋੜ ਨੂੰ ਲੈ ਕੇ। ਭੋਜਨ ਪੂਰਾ ਨਹੀਂ ਸੀ ਆ ਰਿਹਾ, ਭੋਜਨ ਮਿਲਦਾ ਹੀ ਨਹੀਂ ਸੀ ਲੋਕਾਂ ਨੂੰ। ਤਾਂ ਫਿਰ ਇਸ ਸਮੇਂ ਜਿਹੜਾ ਸੀ ਉਹ ਲੋੜ ਸੀ ਖੇਤੀਬਾੜੀ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕਿ ਭੋਜਨ ਦੀ ਲੋੜ ਲੋਕਾਂ ਦੀ ਪੂਰੀ ਕਰੀ ਜਾ ਸਕੇ। ਇਹ ਜਿਹੜਾ ਤੀਜਾ ਰੈਵੋਲੂਸ਼ਨ ਹੋਇਆ, ਇਹਨੂੰ ਥਰਡ ਐਗਰੀਕਲਚਰਲ ਰੈਵੋਲੂਸ਼ਨ ਵੀ ਕਹਿੰਦੇ ਆ, green revolution ਨੂੰ, ਹਰੀ ਕ੍ਰਾਂਤੀ ਨੂੰ। ਇਹਦੇ ਵਿੱਚ ਖੇਤੀਬਾੜੀ ਕਰਨ ਦੇ ਢੰਗ, ਖੇਤੀਬਾੜੀ ਲਈ ਬੀਜੇ ਜਾਣ ਵਾਲੇ ਬੀਜ, ਟੈਕਨੀਕ, ਉਹ ਸਾਰੀ ਚੇਂਜ ਹੋ ਗਈ ਸੀ। ਰਵਾਇਤੀ ਤੌਰ ਤਰੀਕੇ ਛੱਡ ਕੇ, ਰਵਾਇਤੀ ਬੀਜ ਛੱਡ ਕੇ, ਦੇਸੀ ਬੀਜ ਛੱਡ ਕੇ ਹਾਈਬ੍ਰਿਡ ਬੀਜ ਜਿਹੜੇ ਇੱਥੇ ਇੰਟਰੋਡਿਊਸ ਕੀਤੇ ਗਏ। ਇਸ ਤੋਂ ਪਹਿਲਾਂ ਜਿਹੜੇ ਦੋ ਰੈਵੋਲੂਸ਼ਨ ਹੋਏ ਆ, ਪਹਿਲਾ ਰੈਵੋਲੂਸ਼ਨ ਹੋਇਆ ਜਿਹੜਾ ਇਹ 10,000 BCE ਦੇ, ਜਦੋਂ ਲੋਕ ਇਕੱਠੇ ਹੋ ਕੇ ਇੱਕ ਥਾਂ ਤੇ ਟਿਕ ਕੇ ਖੇਤੀ ਕਰਨ ਲੱਗੇ ਸੀ। ਦੂਜਾ ਰੈਵੋਲੂਸ਼ਨ ਹੋਇਆ 18ਵੀਂ 19ਵੀਂ ਸਦੀ ਦੇ ਵਿੱਚ, ਜਿਹਦੇ ਵਿੱਚ ਕ੍ਰੌਪ ਰੋਟੇਸ਼ਨ ਵਗੈਰਾ ਜਿਹੜੇ ਆਏ ਕਿ ਇੱਕ ਵਾਰ ਆਹ ਫਸਲ ਬੀਜ ਲਓ, ਇੱਕ ਆਹ ਬੀਜ ਲਓ, ਫਿਰ ਆਹ ਬੀਜ ਲਓ, ਫਿਰ ਆਹ ਬੀਜ ਲਓ। ਤੇ ਤੀਸਰਾ ਜਿਹੜਾ ਰੈਵੋਲੂਸ਼ਨ, ਇਹ ਹਰੀ ਕ੍ਰਾਂਤੀ ਵਾਲਾ ਰੈਵੋਲੂਸ਼ਨ ਹੋਇਆ।
ਵਿਕਸਿਤ ਦੇਸ਼ਾਂ ਤੋਂ ਸ਼ੁਰੂ ਹੋਇਆ, 20ਵੀਂ ਸਦੀ ਦੇ ਵਿੱਚ ਇਹਦੇ ਤੇ ਕੰਮ ਸ਼ੁਰੂ ਹੋ ਗਿਆ ਸੀਗਾ ਤੇ ਹੌਲੀ ਹੌਲੀ ਬਾਕੀ ਦੇਸ਼ਾਂ ਦੇ ਵਿੱਚ 1980 ਤੱਕ ਇਹ ਗਲੋਬਲੀ ਇਹਨੇ ਆਪਦਾ ਅਸਰ ਦਿਖਾਤਾ ਸੀ। ਤਾਂ ਇਹਦੇ ਵਿੱਚ ਦੋ ਵੱਡੀਆਂ ਜਿਹੜੀਆਂ ਫਰਮਾਂ, ਉਹਨਾਂ ਦੇ ਨਾਮ ਆਉਂਦੇ ਆ, ਫੋਰਡ ਫਾਊਂਡੇਸ਼ਨ ਤੇ ਰੌਕਫੇਲਰ ਫਾਊਂਡੇਸ਼ਨ। ਇਹਨਾਂ ਦਾ ਬੜਾ ਵੱਡਾ ਯੋਗਦਾਨ ਆ ਹਰੀ ਕ੍ਰਾਂਤੀ ਦੇ ਵਿੱਚ। ਇਹਨਾਂ ਦੇ ਸ਼ੁਰੂ ਦੇ ਜਿਹੜੇ ਪ੍ਰੋਜੈਕਟ ਸੀ, ਉਹ maxico ਦੇ ਵਿੱਚ ਲਾਏ ਇਹਨਾਂ ਨੇ ਤੇ ਨਾਰਮਨ ਬੋਰਲਗ, ਜਿਹਨੂੰ father of green revolution in the world ਕਿਹਾ ਜਾਂਦਾ, ਜਿਨ੍ਹਾਂ ਨੂੰ ਨੋਬਲ ਪੀਸ ਪ੍ਰਾਈਜ਼ 1970 ਦੇ ਵਿੱਚ ਮਿਲਿਆ, ਉਹ ਵੀ ਰੌਕਫੋਰਡ ਫਾਊਂਡੇਸ਼ਨ ਨਾਲ ਮਿਲ ਕੇ ਕੰਮ ਕਰ ਰਹੇ। ਨਾਰਮਨ ਬੋਰਲੌਗ ਹੋਰਾਂ ਨੂੰ ਇਹ ਕ੍ਰੈਡਿਟ ਜਾਂਦਾ ਕਿ ਉਹਨਾਂ ਨੇ ਦੁਨੀਆ ਦੇ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਭੁੱਖਮਰੀ ਤੋਂ ਬਚਾ ਲਈਆਂ। ਤਾਂ ਦੋਵੇਂ ਹੀ, ਫੋਰਡ ਫਾਊਂਡੇਸ਼ਨ ਤੇ ਰੌਕਫੈਲਰ ਫਾਊਂਡੇਸ਼ਨ, ਇਹਨਾਂ ਦੀ ਬਹੁਤ ਵੱਡੀ ਇਨਵੋਲਵਮੈਂਟ ਆ maxico ਦੇ ਵਿੱਚ ਇਹ ਹਰੀ ਕ੍ਰਾਂਤੀ ਦੀ ਡਿਵੈਲਪਮੈਂਟ ਸ਼ੁਰੂ ਕਰਨ ਦੇ ਲਈ। ਦੂਸਰੇ ਇੰਪੋਰਟੈਂਟ ਸਾਇੰਟਿਸਟ ਜਿਹੜੇ ਹੈ, ਉਹ ਹੈਗੇ ਯੁਆਨ ਲੋਂਗ ਪਿੰਗ। ਇਹਨਾਂ ਦਾ ਵੀ ਹਾਈਬ੍ਰਿਡ ਚਾਵਲਾਂ ਦੇ ਉੱਤੇ ਬੜਾ ਵੱਡਾ ਕੰਮ ਆ। ਨਾਰਮਨ ਬੋਰਲਗ ਦਾ ਕਣਕ ਦੇ ਉੱਤੇ, ਕਣਕ ਦੇ ਹਾਈਬ੍ਰਿਡ ਬੀਜਾਂ ਦੇ ਉੱਤੇ ਕੰਮ ਆ। ਤਾਂ 1960 ਦੇ ਵਿੱਚ ਤਕਰੀਬਨ ਇਹ ਹਾਈ ਯੀਲਡਿੰਗ ਵੈਰਾਈਟੀਆਂ ਜਿਹੜੀਆਂ ਸੀਰੀਅਲਾਂ ਦੀਆਂ, ਕਣਕ ਦੀਆਂ, ਚਾਵਲਾਂ ਦੀਆਂ, ਇਸ ਤੋਂ ਇਲਾਵਾ ਕੈਮੀਕਲ ਦਾ ਯੂਜ਼, ਫਰਟੀਲਾਈਜ਼ਰ, ਕੈਮੀਕਲ, ਰੇਹਾਂ ਦਾ, ਸਪਰੇਹਾਂ ਦਾ ਇਹ ਯੂਜ਼ ਉਦੋਂ ਹੋਣ ਲੱਗ ਗਿਆ ਸੀਗਾ। ਤੇ ਸਿੰਚਾਈ ਦੇ ਵੀ ਉਹਨਾਂ ਨੇ ਨਹਿਰਾਂ, ਖਾਲੇ ਬਣਾ ਕੇ ਪਾਣੀ ਦੀ ਵੰਡ ਕਰਕੇ ਸਾਰੇ ਖੇਤਾਂ ਤੱਕ, ਮੈਕਸੀਮਮ ਤੱਕ, ਜਿੱਥੇ ਤੱਕ ਲਗਾ ਸਕੇ, ਉਹ ਲਾਉਣਾ ਸ਼ੁਰੂ ਕਰਤਾ ਸੀ। ਤਾਂ maxico ਨੂੰ birth place of green revolution ਵੀ ਕਿਹਾ ਜਾਂਦਾ। ਇਹਦੇ ਨਾਲ ਨਾਲ maxico ਨੂੰ ਬਰੀਅਲ ਗਰਾਊਂਡ ਵੀ ਕਿਹਾ ਜਾਂਦਾ green revolution ਦਾ, ਕਿਉਂਕਿ ਜਿਹੜੀ ਹਰੀ ਕ੍ਰਾਂਤੀ ਆ, ਉਹ ਸ਼ੁਰੂ ਵੀ maxico ਦੇ ਵਿੱਚ ਹੋਈ ਤੇ ਜਦੋਂ ਸ਼ੁਰੂ maxico ਦੇ ਵਿੱਚ ਹੋਈ ਤੇ ਹਰੀ ਕ੍ਰਾਂਤੀ ਜਿੱਥੇ ਜਿੱਥੇ ਵੀ ਆਈ ਆ, ਉੱਥੇ ਉੱਥੇ ਉਹਦੇ ਲੰਮੇ ਟਾਈਮ ਤੋਂ ਚੱਲਣ ਤੋਂ ਬਾਅਦ ਉਹਦੇ ਜਿਹੜੇ ਦੁਰਪ੍ਰਭਾਵ ਵੀ ਪੈਣੇ, ਉਹ ਦਿਖਣੇ ਸ਼ੁਰੂ ਹੋ ਗਏ। ਤਾਂ ਉਹ ਵੀ maxico ਦੇ ਵਿੱਚ ਹੀ ਦਿਸੇ। maxico ਦਾ ਐਨਵਾਇਰਮੈਂਟ ਖਰਾਬ ਹੋ ਗਿਆ, ਉੱਥੇ ਪਾਣੀ ਹੇਠਾਂ ਚਲਾ ਗਿਆ, ਧਰਤੀ ਦੀ, ਜ਼ਮੀਨ ਦੀ ਉਪਜਾਊ ਸ਼ਕਤੀ ਜਿਹੜੀ ਆ, ਉਹਦੇ ਤੇ ਅਸਰ ਹੋ ਗਿਆ। ਜ਼ਿਆਦਾਤਰ ਕੈਮੀਕਲ ਫਰਟੀਲਾਈਜ਼ਰ ਵਗੈਰਾ ਯੂਜ਼ ਕਰਨ ਦੇ ਲਈ ਕਿਸਾਨਾਂ ਦੀ ਇਨਪੁਟ ਕਾਸਟ ਵੱਧ ਗਈ, ਜਿਵੇਂ punjab ਦੇ ਵਿੱਚ ਆ। punjab ਦੇ ਵਿੱਚ ਵੀ ਕਿਸਾਨਾਂ ਦੀ ਜਿਹੜੀ ਇਨਪੁਟ ਕਾਸਟ ਬਹੁਤ ਜ਼ਿਆਦਾ ਆ, ਇਸ ਕਰਕੇ ਉਹਨਾਂ ਨੂੰ ਬਚਦਾ ਕੁਝ ਨਹੀਂ। ਤਾਂ ਇਹ ਸਾਰਾ ਜਿਹੜਾ ਸੀ, ਇਹ maxico ਦੇ ਵਿੱਚ ਹੋਇਆ। ਇਸ ਤੋਂ ਬਾਅਦ ਫਿਲੀਪੀਨ ਦੇ ਵਿੱਚ green revolution ਆਇਆ, ਚਾਈਨਾ ਦੇ ਵਿੱਚ green revolution ਆਇਆ ਤੇ ਉਸ ਤੋਂ ਬਾਅਦ ਭਾਰਤ ਦੇ ਵਿੱਚ ਵੀ green revolution ਆਇਆ। ਭਾਰਤ ਦੇ ਵਿੱਚ green revolution ਦੀ ਲੋੜ ਸੀ। ਕਿਉਂ ਲੋੜ ਸੀ? ਕਿਉਂਕਿ ਉਦੋਂ ਭਾਰਤ ਡਿਪੈਂਡ ਕਰਦਾ ਸੀ ਆਪਦੀਆਂ ਭੋਜਨ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ US ਦੇ ਉੱਤੇ। US ਦੀ ਪਾਲਿਸੀ ਸੀ PL 480। PL 480 ਦੇ ਤਹਿਤ US supply ਕਰਦਾ ਸੀ ਜਿਹੜੀਆਂ ਡਿਵੈਲਪਿੰਗ ਕੰਟਰੀਆਂ ਸੀਗੀਆਂ, ਉਹਨਾਂ ਨੂੰ ਕਣਕ।
ਤਾਂ ਉਹ ਕਣਕ ਇਹਨਾਂ ਦੀ ਪਾਲਿਸੀ ਦੇ ਤਹਿਤ ਕਣਕ, ਚਾਵਲ ਤੇ ਹੋਰ ਗ੍ਰੇਨ ਜਿਹੜੇ ਉਹ ਇੰਡੀਆ ਨੂੰ ਸਪਲਾਈ ਕਰਦਾ ਸੀ ਰੈਗੂਲਰਲੀ। ਤਾਂ ਜਿਹੜੀ ਪੇਮੈਂਟ ਲੈਂਦਾ ਸੀ ਯੂਐਸ, ਉਹ ਰੁਪਈਆਂ ਦੇ ਵਿੱਚ ਲੈਂਦਾ ਸੀ ਤੇ ਉਹ ਰੁਪਈਏ ਯੂਐਸ ਭਾਰਤ ਦੇ ਵਿੱਚ ਡਿਵੈਲਪਮੈਂਟ ਦੇ ਪ੍ਰੋਜੈਕਟਾਂ ਤੇ ਲਾਉਂਦਾ ਸੀ। ਤਾਂ ਇਹ ਸਾਰਾ ਚੱਲਦਾ ਰਿਹਾ, ਚੱਲਦਾ ਰਿਹਾ, ਪਰ ਇੱਕ ਟਾਈਮ ਆਇਆ ਜਦੋਂ ਇਹ ਜਿਹੜੀ ਸਪਲਾਈ ਸੀ ਉਹਦੇ ਵਿੱਚ ਉਹਨੂੰ USA as a weapon ਦੇ ਤੌਰ ਤੇ ਯੂਜ਼ ਕਰਨ ਲੱਗ ਗਿਆ, ਕਿਉਂਕਿ ਇੰਡੀਆ ਦੀ ਪੂਰੀ ਤਰ੍ਹਾਂ ਡਿਪੈਂਡੈਂਸੀ ਸੀ ਆਪਦੀਆਂ ਭੋਜਨ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ ਯੂਐਸ ਤੇ। ਤੇ USA ਉਸੇ ਕਮਜ਼ੋਰੀ ਦਾ ਫਾਇਦਾ ਇੰਡੀਆ ਦੇ ਨੂੰ ਆਪਦੇ ਪੱਖ 'ਚ ਕਰਨ ਲਈ, ਇੰਡੀਆ ਨੂੰ ਆਪਦੇ ਮਤਲਬ ਅਧੀਨ ਕਰਨ ਲਈ ਉਸੇ ਚੀਜ਼ ਦਾ ਫਾਇਦਾ ਚੁੱਕਦਾ ਪਿਆ ਸੀ। ਤਾਂ ਸ਼ਾਰਟ ਟਰਮ ਲਈ ਤਾਂ ਇਹ ਠੀਕ ਸੀ ਕਿ ਭੋਜਨ ਦੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਸੀ, ਸਾਡੇ ਅਕਾਲ ਜਿਹੜੇ ਸੋਕੇ ਆ ਜਾਂ ਹੋਰ ਆ ਉਹਨਾਂ ਤੋਂ ਸਾਡਾ ਬਚਾਅ ਹੋ ਜਾਂਦਾ ਸੀਗਾ, ਪਰ ਡਿਪੈਂਡੈਂਸੀ ਬਹੁਤ ਹੋ ਗਈ ਸੀ ਭਾਰਤ ਦੀ ਯੂਐਸ ਦੇ ਉੱਤੇ। ਤਾਂ 1965-66 ਦੇ ਵਿੱਚ ਫੂਡ ਕ੍ਰਾਈਸਿਸ ਆ ਗਿਆ ਸੀ, ਕਿਉਂਕਿ ਯੂਐਸ ਨੇ ਭੋਜਨ ਦੀ ਜਿਹੜੀ ਏਡ ਸੀ ਉਹਦੇ ਤੇ ਰਿਸਟ੍ਰਿਕਸ਼ਨਸ ਲਾਤੀਆਂ ਸੀ। ਹੁਣ ਇਹਦੇ ਪਿੱਛੇ ਵੀ ਕੋਈ ਕਾਰਨ ਸੀ ਕਿਉਂ ਜਿਹੜੀਆਂ ਰਿਸਟ੍ਰਿਕਸ਼ਨਸ ਲਾਈਆਂ ਸੀ। 1965 ਵਿੱਚ ਜਿਹੜਾ ਭਾਰਤ ਪਾਕਿਸਤਾਨ ਦਾ ਲੜਾਈ ਹੁੰਦੀ ਆ, ਉਹਦਾ ਕਰਕੇ ਯੂਐਸ ਆ ਉਹ ਪਾਕਿਸਤਾਨ ਦੀ ਸਪੋਰਟ ਕਰਦਾ ਸੀ, ਤਾਂ ਉਹਨੇ ਆਪਦੀ ਜਿਹੜੀ ਸਪਲਾਈ ਸੀ ਭਾਰਤ ਨੂੰ ਭੋਜਨ ਦੀ ਉਹਦੇ ਤੇ ਰੋਕ ਲਾਤੀ। 1971 ਦੇ ਵਿੱਚ ਫੇਰ ਪਾਕਿਸਤਾਨ ਤੇ ਇੰਡੀਆ ਦਾ ਲੜਾਈ ਹੁੰਦੀ ਆ, ਤਾਂ ਯੂਐਸ ਨੇ ਫੇਰ ਉਹਦੇ ਤੇ ਕੱਟ ਲਾਤਾ। ਤਾਂ ਭਾਰਤ ਦੀ ਜਿਹੜੀ ਫੂਡ ਤੇ ਡਿਪੈਂਡੈਂਸੀ, ਜਿਹੜੀ ਫੂਡ ਦੀ ਕੰਡੀਸ਼ਨ ਸੀ ਉਹ ਬਹੁਤ ਖਰਾਬ ਹੋ ਗਈ ਸੀ ਉਦੋਂ। ਤਾਂ ਉਸ ਸਮੇਂ ਫਿਰ ਇਹਨਾਂ ਨੇ, ਇਸ ਇੰਡੀਆ ਨੇ ਇਹਦੇ ਤੇ USA ਦੇ ਉੱਤੇ ਆਪਦੀ ਡਿਪੈਂਡੈਂਸੀ ਘਟਾਉਣ ਦੇ ਲਈ ਤੇ ਸੈਲਫ ਸਫੀਸ਼ੀਐਂਟ ਹੋਣ ਲਈ, ਆਤਮ ਨਿਰਭਰ ਹੋਣ ਲਈ ਜਿਹੜਾ green revolution ਉਹ ਟੈਕਨੀਕ ਇੱਥੇ ਲੈ ਕੇ ਆਏ। ਸਮਾਂ 1966-67 ਦਾ, 66-67 ਦੇ ਵਿੱਚ punjab ਦੀ ਵੰਡ ਵੀ ਹੋਈ ਆ, ਹਰਿਆਣਾ ਬਣਿਆ, ਹਿਮਾਚਲ ਪ੍ਰਦੇਸ਼ ਦਾ ਕੁਝ ਹਿੱਸਾ ਬਣਿਆ। ਤਾਂ 66-67 ਦੇ ਵਿੱਚ ਇੱਥੇ ਹਰੀ ਕ੍ਰਾਂਤੀ ਨੂੰ ਅਫੀਸ਼ੀਅਲੀ ਲਾਂਚ ਕੀਤਾ ਗਿਆ। ਤਾਂ ਇਹਦੇ ਵਿੱਚ ਇੰਟਰਨੈਸ਼ਨਲ ਜਿਹੜੇ ਡੋਨਰ ਏਜੰਸੀਜ਼ ਤੇ ਗਵਰਨਮੈਂਟ ਆਫ ਇੰਡੀਆ ਨੇ ਮਿਲ ਕੇ ਕੰਮ ਕੀਤਾ। ਜਿਵੇਂ ਨਾਰਮਨ ਬੋਰਲੌਗ ਨੇ maxico ਦੇ ਵਿੱਚ ਕੰਮ ਕੀਤਾ ਸੀ, ਉਵੇਂ ਹੀ ਇੱਥੇ MS Swaminathan ਨੇ ਕੰਮ ਕੀਤਾ ਸੀ। ਤੇ MS Swaminathan ਨੂੰ
father of green revolution in India ਕਿਹਾ ਜਾਂਦਾ।
ਹਾਈ ਯੀਲਡਿੰਗ ਵੈਰਾਈਟੀਆਂ ਇੱਥੇ ਇੰਟਰੋਡਿਊਸ ਕੀਤੀਆਂ, ਹਾਈਬ੍ਰਿਡ ਜਿਵੇਂ ਆਪਾਂ ਕਹਿ ਦਿੰਦੇ ਆ। ਜਿਹੜਾ ਸਿੰਚਾਈ ਦਾ ਜਿਹੜਾ ਢਾਂਚਾ ਸੀ, ਨਹਿਰਾਂ, ਸੂਏ, ਕੱਸੀਆਂ, ਡ੍ਰਿਪ ਸਿਸਟਮ, ਹੋਰ ਮਸ਼ੀਨਰੀ, ਹਾਈਬ੍ਰਿਡ ਬੀਜ, ਸਿੰਥੈਟਿਕ ਫਰਟੀਲਾਈਜ਼ਰ, ਰੇਹਾਂ, ਪੈਸਟੀਸਾਈਡ, ਸਪਰੇਹਾਂ, ਇਹ ਸਾਰੀਆਂ ਕਿਸਾਨਾਂ ਨੂੰ ਦਿੱਤੀਆਂ, ਇੰਟਰੋਡਿਊਸ ਕਰਵਾਇਆ ਇਹਨਾਂ ਨਾਲ। ਤਾਂ ਇਹਦੇ ਨਾਲ ਵੱਡੇ ਪੱਧਰ ਤੇ ਇੱਥੇ ਫਸਲਾਂ ਪੈਦਾ ਹੋਣ ਲੱਗ ਗਈਆਂ। ਜਿਹੜੀ ਭਾਰਤ ਦੀ ਡਿਪੈਂਡੈਂਸੀ ਸੀ ਭੋਜਨ ਨੂੰ ਲੈ ਕੇ ਦੂਜੇ ਦੇਸ਼ਾਂ ਦੇ ਉੱਤੇ, ਉਹ ਹੌਲੀ ਹੌਲੀ ਘਟ ਗਈ। ਤੇ ਇੱਕ ਟਾਈਮ ਆਇਆ, ਹੁਣ ਵੀ ਉਹ ਸਮਾਂ ਜਦੋਂ ਭਾਰਤ ਐਕਸਪੋਰਟ ਕਰਦਾ ਆਪਣੇ ਝੋਨਾ, ਕਣਕ। ਡਾਕਟਰ ਸਵਾਮੀਨਾਥਨ ਨੇ ਵੀ ਤਾਂ ਹਾਈਬ੍ਰਿਡ ਦੇ ਬੀਜਾਂ ਨੂੰ ਇੰਟਰੋਡਿਊਸ ਕਰਨ ਦੇ ਵਿੱਚ। ਦੂਜੇ ਪਾਸੇ ਕਾਂਗਰਸ ਦੇ ਜਿਹੜੀ ਸੈਂਟਰ ਸਰਕਾਰ ਆ, ਉਦੋਂ ਲਾਲ ਬਹਾਦਰ ਸ਼ਾਸਤਰੀ ਹੁੰਦੇ ਸੀ ਪ੍ਰਧਾਨ ਮੰਤਰੀ। ਤਾਂ ਲਾਲ ਬਹਾਦਰ ਸ਼ਾਸਤਰੀ ਨੇ ਵੀ ਪੂਰੀ ਸਪੋਰਟ ਕੀਤੀ ਤੇ ਇਹ ਸਕੀਮ ਜਿਹੜੀ punjab, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ, ਵੈਸਟਰਨ ਉੱਤਰ ਪ੍ਰਦੇਸ਼ ਦੇ ਵਿੱਚ ਲਾਂਚ ਕੀਤੀ ਗਈ। ਡਾਕਟਰ ਸਵਾਮੀਨਾਥਨ ਤੋਂ ਬਿਨਾਂ ਇਹਦੇ ਵਿੱਚ ਚਿਦੰਬਰਮ ਸੁਬਰਾਮਨੀਅਮ, ਜਿਹੜੇ ਉਦੋਂ ਫੂਡ ਤੇ ਐਗਰੀਕਲਚਰ ਮਿਨਿਸਟਰ ਸੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ। ਤਾਂ ਇਹ ਸਾਰੀ ਟੀਮ ਸੀ ਜਿਹਨੇ ਪੂਰਾ ਮਿਲ ਕੇ, ਰਲ ਕੇ ਇੱਕ ਇੰਟਰੋਡਿਊਸ ਕੀਤਾ ਸੀ ਹਰੀ ਕ੍ਰਾਂਤੀ ਆ ਇਹ ਇੰਡੀਆ ਦੇ ਵਿੱਚ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਦੋਂ 26-27 ਦੇਸ਼ ਛੱਡ ਕੇ, ਕਿ ਉਦੋਂ ਬਾਕੀ ਸੂਬੇ ਇੰਡੀਆ ਦੇ, ਭਾਰਤ ਦੇ ਛੱਡ ਕੇ punjab ਨੂੰ ਹੀ ਕਿਉਂ ਚੁਣਿਆ ਗਿਆ? punjab ਨੂੰ ਚੁਣਨ ਦੇ ਬਹੁਤ ਸਾਰੇ ਕਾਰਨ ਸੀਗੇ। ਨੰਬਰ 1 ਤਾਂ ਇੱਥੇ ਕਲਾਈਮੇਟ ਕੰਡੀਸ਼ਨ, ਜਿਹੜੇ ਵਾਤਾਵਰਣ ਦੇ ਕੰਡੀਸ਼ਨਾਂ ਇਸ ਤਰ੍ਹਾਂ ਦੀਆਂ, ਉਪਜਾਊ ਜਡੋਲ ਮਿੱਟੀ ਹੈ ਇੱਥੇ, ਜਿਹਦੇ ਵਿੱਚ ਕੋਈ ਵੀ ਫਸਲ ਉਗਾਓ ਤੁਸੀਂ, ਉਹ ਹੋ ਜਾਂਦੀ ਹੈ। ਹਾਈਬ੍ਰਿਡ ਵੈਰਾਈਟੀਆਂ ਲਈ ਤਾਂ ਇਹ ਬਹੁਤ ਜ਼ਿਆਦਾ ਢੁਕਵੀਂ ਆ। ਹਰੇਕ ਤਰ੍ਹਾਂ ਦਾ ਮੌਸਮ punjab ਦੇ ਵਿੱਚ ਆ, ਪ੍ਰੋਪਰ ਧੁੱਪ ਆ, ਵਰਖਾ ਪੂਰੀ ਹੁੰਦੀ ਹੈ ਇੱਥੇ। ਦੂਸਰਾ, ਸਿੰਚਾਈ ਦਾ ਜਿਹੜਾ ਸਾਧਨ ਸੀ, ਨਹਿਰਾਂ, ਕੱਸੀਆਂ, ਉਹ ਇੱਥੇ ਪਹਿਲਾਂ ਹੀ ਆਲਰੇਡੀ ਸੀਗੀਆਂ। ਉਹਨਾਂ 'ਚ ਹੋਰ ਕੰਮ ਕਰਨਾ ਸੀ, ਨਵੀਆਂ ਬਣਾਉਣ ਦੀ ਲੋੜ ਨਹੀਂ ਸੀ। ਪਾਣੀ ਉਚਿਤ ਮਾਤਰਾ 'ਚ ਉਪਲਬਧ ਸੀ ਇੱਥੇ। ਪੰਜ ਦਰਿਆਵਾਂ ਦੀ ਧਰਤੀ punjab ਨੂੰ ਕਹਿੰਦੇ ਆ, ਤਾਂ ਉਹ ਇੱਥੇ ਆਲਰੇਡੀ ਸੀਗਾ। ਦੂਸਰਾ, ਫਾਰਮਿੰਗ ਕਮਿਊਨਿਟੀ, punjab ਦੇ ਲੋਕ ਜਿਹੜੇ ਆ ਉਹ ਸਦੀਆਂ ਤੋਂ ਇੱਥੇ ਖੇਤੀਬਾੜੀ ਨਾਲ ਜੁੜੇ ਹੋਏ ਆ। ਉਹਨਾਂ ਨੂੰ ਜ਼ਿਆਦਾ ਟ੍ਰੇਨਿੰਗ ਦੇਣ ਦੀ, ਜ਼ਿਆਦਾ ਖੇਤੀ ਸਿਖਾਉਣ ਦੀ ਲੋੜ ਨਹੀਂ, ਸਿਰਫ ਉਹਨਾਂ ਨੂੰ ਟੈਕਨੀਕ ਦੇਣੀ ਸੀ ਔਰ ਉਹ ਟੈਕਨੀਕ ਬੜੀ ਜਲਦੀ punjab ਦੇ ਕਿਸਾਨਾਂ ਨੇ ਅਡਾਪਟ ਕਰ ਲਈ। ਟੈਕਨੀਕ ਦੇ ਵਿੱਚ ਫਿਰ ਉਹੀ ਹਾਈਬ੍ਰਿਡ ਬੀਜ, ਕੈਮੀਕਲ ਫਰਟੀਲਾਈਜ਼ਰਸ, ਰੇਹਾਂ, ਸਪਰੇਹਾਂ, ਖੇਤੀਬਾੜੀ ਦੇ ਨਵੇਂ ਢੰਗ, ਟਰੈਕਟਰ, ਮਸ਼ੀਨਰੀ, ਕੰਬਾਈਨਾਂ। ਇਹ ਐਗਰੀਕਲਚਰ ਲਈ ਢਾਂਚਾ ਇੱਥੇ ਸੀ। ਟਰਾਂਸਪੋਰਟ ਸਿਸਟਮ ਬਹੁਤ ਵਧੀਆ ਸੀ, ਸੜਕਾਂ ਸੀਗੀਆਂ, ਰੇਲਵੇ ਲਾਈਨਾਂ ਸੀਗੀਆਂ, ਰਿਸਰਚ ਸੈਂਟਰ ਸੀਗੇ। ਤਾਂ ਇਹ ਸਾਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ MSP ਦਿੱਤਾ ਗਿਆ ਇੱਥੋਂ ਦੇ ਕਿਸਾਨਾਂ ਨੂੰ ਵੀ ਤੁਸੀਂ ਫਸਲ ਉਗਾਓ, ਘੱਟੋ ਘੱਟ ਤੁਹਾਨੂੰ ਜਿਹੜੀ ਖਰੀਦ ਦਾ ਮੁੱਲ ਦਿੱਤਾ ਜਾਊਗਾ। ਜੇ ਤੁਹਾਡੀ ਫਸਲ ਨਹੀਂ ਵਿਕਦੀ ਤਾਂ ਸਰਕਾਰ ਤੁਹਾਡੀ ਫਸਲ ਚੱਕੂਗੀ ਐਸ ਮੁੱਲ, ਇਦੋਂ ਤੁਹਾਡੀ ਫਸਲ ਦਾ ਭਾਅ ਸਰਕਾਰ ਡਿੱਗਣ ਨਹੀਂ ਦਿੰਦੀ। ਤਾਂ ਇਹ ਸਾਰੇ ਦਾ ਸੀ ਜਿਹੜਾ ਸਿਨੇਰੀਓ ਕਿ ਬੜੀ ਜਲਦੀ ਹਰੀ ਕ੍ਰਾਂਤੀ ਦਾ ਕਨਸੈਪਟ ਉਹ ਅਡੈਪਟ ਕਰ ਲਿਆ punjab ਦੇ ਕਿਸਾਨਾਂ ਨੇ। ਤਾਂ ਬਹੁਤ ਕੁਝ ਇੱਥੇ ਨਵਾਂ punjab 'ਚ ਇੰਟਰੋਡਿਊਸ ਕੀਤਾ ਗਿਆ ਹਰੀ ਕ੍ਰਾਂਤੀ ਨੂੰ ਸਕਸੈਸਫੁਲ ਬਣਾਉਣ ਲਈ, ਜਿਵੇਂ ਨਹਿਰਾਂ ਦਾ, ਕੱਸੀਆਂ ਦਾ ਨੈਟਵਰਕ, ਭਾਖੜਾ ਨੰਗਲ ਸਿਸਟਮ ਨੂੰ ਹੋਰ ਡਿਵੈਲਪ ਕੀਤਾ ਗਿਆ, ਟਿਊਬਵੈੱਲ, ਬੋਰਵੈੱਲ ਲਾਉਣ ਲਈ ਇੱਥੇ ਸਕੀਮਾਂ ਦਿੱਤੀਆਂ ਗਈਆਂ, ਡੈਮ ਬਣਾਏ ਗਏ, ਪਿੰਡਾਂ ਦੇ ਵਿੱਚ ਬਿਜਲੀ ਸਪਲਾਈ ਦਿੱਤੀ ਗਈ, ਸੜਕਾਂ ਦਾ ਇੱਥੇ ਜਾਲ ਵਿਛਾਇਆ ਗਿਆ, ਗ੍ਰੇਨ ਸਟੋਰੇਜ ਫੈਸਿਲਿਟੀਜ਼, ਗ੍ਰੇਨ ਨੂੰ, ਦਾਣਿਆਂ ਨੂੰ, ਫਸਲ ਨੂੰ ਸਟੋਰ ਕਰਨ ਲਈ ਮਾਲ ਗੋਦਾਮ ਵਗੈਰਾ ਬਣਾਏ ਗਏ।
ਕੋਲਡ ਸਟੋਰ ਬਣਾਏ ਗਏ, ਐਗਰੋ ਪ੍ਰੋਸੈਸਿੰਗ ਇੰਡਸਟਰੀਆਂ ਲਾਈਆਂ ਗਈਆਂ, ਜਿਵੇਂ ਰਾਈਸ ਮਿਲ, ਫਲੋਰ ਮਿੱਲਾਂ, ਤਾਂ ਇਹ ਸਾਰਾ ਕੁਝ, ਟ੍ਰੇਨਿੰਗ ਸੈਂਟਰ ਲਾਏ ਗਏ। ਤਾਂ ਇਹ ਸਭ ਕੁਝ ਸੀਗਾ। ਮਾਰਕੀਟ ਜਾਂ ਮੰਡੀਆਂ ਜਿਹੜੀਆਂ ਉਹ ਇੱਥੇ ਬਣਾਈਆਂ ਗਈਆਂ, ਮੰਡੀ ਬੋਰਡ ਬਣਾਏ ਗਏ। ਤਾਂ ਇਹ ਸੀ ਸਿਸਟਮ ਜਿਹੜਾ ਹਰੀ ਕ੍ਰਾਂਤੀ ਦੇ ਵਿੱਚ ਉਹਨੂੰ ਸਕਸੈਸਫੁਲ ਕਰਨ ਦੇ ਲਈ ਕੀਤਾ ਗਿਆ punjab ਦੇ ਵਿੱਚ। ਹਰੀ ਕ੍ਰਾਂਤੀ ਤਾਂ ਆ ਗਈ, ਇੱਕ ਸਮੱਸਿਆ ਨੂੰ ਸੁਲਝਾਉਂਦੇ ਸੁਲਝਾਉਂਦੇ ਦੂਜੀ ਸਮੱਸਿਆ ਸਾਡੇ ਗਲ ਪੈ ਗਈ। ਹਰੀ ਕ੍ਰਾਂਤੀ ਨੇ ਜਿੱਥੇ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ, ਉੱਥੇ ਜਿੱਥੇ ਜਿੱਥੇ ਇਹਦੀ ਪ੍ਰੈਕਟਿਸ ਹੋਈ ਬਹੁਤ ਵੱਡੇ ਪੱਧਰ ਤੇ, ਉੱਥੋਂ ਦੇ ਖਿੱਤੇ ਨੂੰ, ਉੱਥੋਂ ਦੇ ਲੋਕਾਂ ਤੇ ਇਹਦਾ ਬੈਡ ਇੰਪੈਕਟ ਵੀ ਪਿਆ, ਜਿਵੇਂ punjab ਦੇ ਵਿੱਚ ਪਿਆ। punjab ਦੇ ਵਿੱਚ ਫਸਲਾਂ ਬਹੁਤ ਹੁੰਦੀਆਂ ਨੇ, ਨੋ ਡਾਊਟ ਫਸਲਾਂ ਹੁੰਦੀਆਂ ਨੇ, ਫਸਲਾਂ ਦੇ ਝਾੜ ਹੁੰਦੇ ਆ, ਪਰ ਫਸਲਾਂ ਨੂੰ ਉਗਾਉਣ ਲਈ ਖਰਚੇ ਵੀ ਉਨੇ ਹੀ ਹੁੰਦੇ ਆ। ਐਡੀਆਂ ਮਹਿੰਗੀਆਂ ਜਿਹੜੇ ਇਹ ਆਰਟੀਫਿਸ਼ੀਅਲ ਜਿਹੜੇ ਫਰਟੀਲਾਈਜ਼ਰ ਆ, ਰੇਹਾਂ ਸਪਰੇਹਾਂ, ਉਹਦੀ ਢੋਆ ਢਵਾਈ, ਉਹਦੀ ਕਟਾਈ ਸੰਭਾਈ, ਇਹ ਸਾਰੇ ਦੇ ਉੱਤੇ ਬਹੁਤ ਜ਼ਿਆਦਾ ਇਨਪੁਟ ਕਾਸਟ ਆ ਜਾਂਦੀ। MSP ਤੋਂ ਵੀ ਸਰਕਾਰਾਂ ਹੁਣ ਦੇ ਕਿਸਾਨਾਂ ਦੇ ਐਜੀਟੇਸ਼ਨ ਚੱਲਦੇ ਪਏ ਆ, ਤੋਂ MSP ਤੋਂ ਵੀ ਸਰਕਾਰਾਂ ਕਿਤੇ ਨਾ ਕਿਤੇ ਹੱਥ ਪਿੱਛੇ ਖਿੱਚ ਰਹੀਆਂ ਨੇ। ਤਾਂ ਵਾਤਾਵਰਨ ਦੇ ਵਿੱਚ ਗਿਰਾਵਟ ਆ ਗਈ, ਐਨਵਾਇਰਮੈਂਟ ਡੀਗ੍ਰੇਡੇਸ਼ਨ ਕਹਿੰਦੇ ਆ ਜਿਹਨੂੰ, ਧਰਤੀ ਦੀ ਸਿਹਤ ਖਰਾਬ ਹੋ ਗਈ ਇਹਦੇ ਨਾਲ। ਜ਼ਿਆਦਾ ਫਸਲਾਂ ਤੁਸੀਂ ਪਾ ਪਾ ਕੇ ਰੇਹਾਂ ਕੱਢੀ ਜਾਓ, ਕੱਢੀ ਜਾਓ, ਤਾਂ ਉਹਦੀ ਜਿਹੜੀ ਉਪਜਾਊ ਸ਼ਕਤੀ ਆ ਜ਼ਮੀਨ ਦੀ, ਉਹ ਘਟ ਜਾਂਦੀ ਆ ਲੰਬਾ ਸਮਾਂ ਚੱਲਣ ਤੋਂ ਬਾਅਦ। ਪਾਣੀ ਥੱਲੇ ਚਲਾ ਗਿਆ, ਗਰਾਊਂਡ ਵਾਟਰ ਕਿੰਨੇ ਕਿੰਨੇ ਸੌ ਫੁੱਟ ਤੱਕ ਨਹੀਂ ਮਿਲਦਾ ਇੱਥੇ punjab ਦੇ ਵਿੱਚ। ਹੈਲਥ ਇਸ਼ੂ, ਜਿਵੇਂ ਕੈਮੀਕਲ ਫਰਟੀਲਾਈਜ਼ਰ ਆ, ਪੈਸਟੀਸਾਈਡ ਆ, ਇਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਲੋਕਾਂ ਨੂੰ। ਵਾਟਰ ਦੂਸ਼ਿਤ ਹੋ ਗਿਆ, ਪਾਣੀ ਦੂਸ਼ਿਤ ਹੋ ਗਿਆ ਇੱਥੋਂ ਦਾ, ਗਰਾਊਂਡ ਵਾਟਰ ਵੀ ਦੂਸ਼ਿਤ ਹੋ ਗਿਆ, ਨਹਿਰਾਂ ਦਾ ਪਾਣੀ ਵੀ ਦੂਸ਼ਿਤ ਹੋ ਗਿਆ। ਤਾਂ ਇਹ ਸਾਰੇ ਲੌਂਗ ਟਰਮ ਹਰੀ ਕ੍ਰਾਂਤੀ ਦੇ ਇਫੈਕਟ ਜਿਹੜੇ ਉਸ ਖਿੱਤਿਆਂ ਦੇ ਉੱਤੇ ਪੈਂਦੇ ਆ। maxico ਦੇ ਵਿੱਚ ਵੀ ਪਏ ਆ, punjab ਦੇ ਵਿੱਚ ਵੀ ਪੈ ਰਹੇ ਆ। ਤਾਂ ਹਰੀ ਕ੍ਰਾਂਤੀ ਨਾਲ ਜਿੱਥੇ ਜਿੱਥੇ ਫਾਇਦੇ ਹੋ ਰਹੇ ਆ, ਉੱਥੇ ਉੱਥੇ ਨੁਕਸਾਨ, ਜਿਵੇਂ ਆਪਾਂ ਉੱਪਰ ਗੱਲ ਕਰਕੇ ਆਏ। ਤਾਂ ਇਹਦਾ ਹੁਣ ਤੋੜ ਕੀ ਆ? ਫਸਲਾਂ ਹੁਣ ਇਹ ਛੱਡ ਕੇ ਲੋਕ ਵਿਹਲੇ ਤਾਂ ਬੈਠ ਨਹੀਂ ਸਕਦੇ, ਇਹਦਾ ਕੋਈ ਨਾ ਕੋਈ ਤੋੜ ਤਾਂ ਕਰਨਾ ਪਊਗਾ। ਤਾਂ ਇੱਕ ਨਵਾਂ ਕਨਸੈਪਟ ਹੈ ਇੱਕ, ਐਗਰੋ ਇਕੋਲੋਜੀ ਕਹਿੰਦੇ ਆ ਉਹਨੂੰ। ਐਗਰੋ ਇਕੋਲੋਜੀ ਫਾਰਮਿੰਗ ਪ੍ਰੈਕਟਿਸ ਦੇ ਵਿੱਚ ਕੀ ਆ ਕਿ ਇਹਦੇ ਵਿੱਚ ਸੋਸ਼ਲ ਪ੍ਰਿੰਸੀਪਲ ਯੂਜ਼ ਕੀਤੇ ਜਾਂਦੇ ਆ ਸਸਟੇਨੇਬਲ ਫੂਡ ਸਿਸਟਮ ਪੈਦਾ ਕਰਨ ਲਈ, ਕਿ ਹੌਲੀ ਹੌਲੀ ਜਿਹੜੇ ਰੇਹਾਂ ਦੇ ਉੱਤੇ ਡਿਪੈਂਡੈਂਸੀ ਆ ਉਹ ਘਟਾ ਕੇ ਜਿਹੜੇ ਦੇਸੀ ਖਾਦਾਂ ਪਾ ਕੇ ਜਾਂ ਦੇਸੀ ਤੌਰ ਤਰੀਕੇ ਉਹਨਾਂ ਨੂੰ ਬਿਮਾਰੀਆਂ ਤੋਂ ਰੋਕਥਾਮ ਦੇ ਲਈ ਉਹ ਅਪਣਾਏ ਜਾਣ, ਤਾਂ ਜੋ ਜਿੰਨਾ ਸਾਡਾ ਨੁਕਸਾਨ ਹੁੰਦਾ ਉਹਨੂੰ ਪੂਰਿਆ ਜਾਵੇ। ਤਾਂ ਇਹਦੇ ਵਿੱਚ ਭੋਜਨ ਦੀ ਕੁਆਲਿਟੀ ਇੰਪਰੂਵ ਕਰਨ ਦੇ ਨਾਲ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ, ਪੋਲੀਨੇਸ਼ਨ ਤੇ ਨੈਚੁਰਲ ਪੈਸਟ ਕੰਟਰੋਲ ਪ੍ਰੈਕਟਿਸ ਵਗੈਰਾ ਸ਼ਾਮਲ ਆ। ਤਾਂ ਇਹ ਜਿਹੜਾ ਐਗਰੋ ਇਕੋਲੋਜੀ ਆ, ਇਹਨੂੰ ਕਈ ਤਰੀਕਿਆਂ ਨਾਲ ਕੀਤਾ ਜਾ ਸਕਦਾ, ਜਿਵੇਂ agro forestry, biodiversity, food solution ਤੇ ਟ੍ਰੈਡੀਸ਼ਨਲ ਨੌਲੇਜ। ਐਗਰੋ ਫੋਰੈਸਟਰੀ ਦੇ ਵਿੱਚ ਕਿ ਜਿੱਥੇ ਤੁਸੀਂ ਸੀਰੀਅਲ ਦਾਲਾਂ ਵਗੈਰਾ ਉਗਾਉਣੀਆਂ ਨੇ, ਉੱਥੇ ਜਿਹੜੀ ਚੀਜ਼ ਦਾਲਾਂ ਨੂੰ ਚਾਹੀਦੀ ਹੈ ਪਹਿਲਾਂ, ਜੋ ਨਿਊਟਰੀਐਂਟਸ ਦਾਲਾਂ ਨੂੰ ਚਾਹੀਦੇ ਆ, ਉਹ ਨਿਊਟਰੀਐਂਟਸ ਜ਼ਮੀਨ ਦੇ ਵਿੱਚ ਜਮ੍ਹਾਂ ਕਰਾਉਣ ਵਾਲੇ ਪਲਾਂਟਸ ਲਾਓ ਤੁਸੀਂ। ਤਾਂ ਉਸ ਤੋਂ ਬਾਅਦ ਤੁਸੀਂ ਉੱਥੇ ਉਹ ਦਾਲਾਂ ਬੀਜੋ, ਤਾਂ ਉਹਨਾਂ ਨੂੰ ਫਿਰ ਜ਼ਿਆਦਾ ਰੇਹ ਦੀ ਜਾਂ ਜ਼ਿਆਦਾ ਕੈਮੀਕਲ ਫਰਟੀਲਾਈਜ਼ਰ ਦੀ ਲੋੜ ਨਹੀਂ ਪੈਂਦੀ।
ਇਹਦੇ ਤੋਂ ਇਲਾਵਾ ਬਾਇਓ ਡਾਈਵਰਸਿਟੀ ਬੇਸਡ ਸੋਲੂਸ਼ਨ ਜਿਹਨੂੰ ਕਹਿੰਦੇ ਆ, ਇਹਦੇ 'ਚ ਕੀ ਆ, ਜ਼ਮੀਨ ਦੀ ਉਪਜਾਊ ਸ਼ਕਤੀ ਵਧਾਈ ਜਾਂਦੀ ਆ ਪੋਲੀਨੇਸ਼ਨ ਟੈਕਨੀਕ ਦੇ ਨਾਲ। ਇੰਡੀਅਨ ਗੌਰਮੈਂਟ ਵੀ ਇਹਦੇ ਐਗਰੋ ਇਕੋਲੋਜੀ ਨੂੰ ਬੂਸਟ ਕਰਨ ਦੇ ਲਈ ਕੁਝ ਕਦਮ ਉਠਾ ਰਹੀ ਆ, ਜਿਹਦੇ ਵਿੱਚ ਪਰੰਪਰਾਗਤ ਕ੍ਰਿਸ਼ੀ ਵਿਕਾਸ ਯੋਜਨਾ, Mission Organic Value Chain Development for North Eastern Region, ਜਿਹਨੂੰ MOVCDNER ਕਹਿੰਦੇ ਆ, Digital Public Infrastructure for Agriculture। ਤਾਂ ਇਹ ਸਾਰੇ ਇਨੀਸ਼ੀਏਟਿਵ ਜਿਹੜੀ ਸਰਕਾਰ ਲੈ ਰਹੀ ਆ, ਕੁੱਲ ਮਿਲਾ ਕੇ ਇਹ ਆ ਕਿ ਜਦੋਂ ਕੋਈ ਟੈਕਨੋਲੋਜੀ ਆਉਂਦੀ ਆ, ਉਹਨੂੰ ਯੂਜ਼ ਹੁੰਦੀ ਆ, ਉਹਦਾ ਕੁਝ ਟਾਈਮ ਚੱਲਣ ਤੋਂ ਬਾਅਦ ਉਹਦੇ ਜਿਹੜੇ ਬੈਡ ਇੰਪੈਕਟ, ਉਹ ਪ੍ਰਭਾਵ ਸਾਨੂੰ ਦਿਸਦੇ ਆ। ਪਰ ਉਹਨਾਂ ਨੂੰ ਸਮੇਂ ਤੇ ਜੇ ਆਪਾਂ ਨਾ ਸੰਭਾਲਾਂਗੇ, ਨਾ ਉਹਨਾਂ ਦੇ ਉੱਤੇ ਕੰਮ ਕਰਾਂਗੇ, ਤਾਂ ਉਹਦੇ ਫਿਰ ਪ੍ਰਭਾਵ ਜਿਹੜੇ ਲੋਕਾਂ ਦੀ ਸਿਹਤ ਤੇ ਵੀ ਪੈਂਦੇ ਆ, ਜ਼ਮੀਨਾਂ ਤੇ ਵੀ ਪੈਂਦੇ ਆ, ਵਾਤਾਵਰਨ ਤੇ ਵੀ ਪੈਂਦੇ ਆ। ਤਾਂ ਉਹਨੂੰ ਕੰਟਰੋਲਡ ਵੇ ਦੇ ਨਾਲ ਚੱਲਣਾ, ਲੈ ਕੇ ਜਾਣਾ ਬਹੁਤ ਜ਼ਰੂਰੀ ਆ। ਇਸ ਵਿਸ਼ੇ ਦੇ ਉੱਤੇ ਹੋਰ ਡਿਟੇਲ ਨਾਲ ਪਾਲਿਸੀਜ਼ ਦਾ ਡਿਸਕਸ਼ਨਸ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ green revolution ਦੇ ਪ੍ਰਭਾਵ ਨੇ ਉਹਨਾਂ ਤੋਂ ਬਚ ਕੇ ਅਸੀਂ ਆਪਦੀਆਂ ਲੋੜਾਂ ਵੀ ਪੂਰੀਆਂ ਕਰਦੇ ਰਹੀਏ ਤੇ ਖੇਤੀ ਦੀ ਇਨਪੁਟ ਕਾਸਟ ਆ ਜਿਹੜੀ ਉਹ ਵੀ ਘਟਾਈ ਜਾ ਸਕੇ। ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।